ਸਾਰੇ ਸਾਡੇ ਪੱਤਰਕਾਰ ਵੀਰਾਂ ਨੂੰ ਭੈਣਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੇਰੇ ਨਾਲ ਪ੍ਰਿੰਸੀਪਲ ਸੈਕਟਰੀ ਵਿਕਾਸ ਕਰਗਦੀ ਸੋ ਅੱਜ ਇੱਕ ਬਹੁਤ ਵੱਡੀ ਖੁਸ਼ਖਬਰੀ ਜੋ ਮਹਾਲੀ ਵਾਸੀਆਂ ਦੇ ਲਈ ਉਹਦੇ ਲਈ ਜੇਪੀਸੀ ਰੱਖੀ ਗਈ ਹੈ ਤਾਂ ਜੋ ਮਹਾਲੀ ਵਾਸੀ ਪੂਰਾ ਪੰਜਾਬ ਜੜੀਏ ਅਸੀਂ ਪੀਸੀ ਕਰੇ ਇਦੇ ਉੱਤੇ ਸੁਣ ਕੇ ਜਿਹੜੀ ਆ ਖੁਸ਼ੀ ਆ ਉਹ ਜ਼ਰੂਰ ਹੋਵੇਗੀ ਕਿਉਂਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸੁਭਾ ਸਰਕਾਰ ਬਦੋਂ ਲੋਕਾਂ ਨੂੰ ਬਿਹਤਰ ਜਿਹੜੀਆਂ ਸੜਕੀ ਨੈਟਵਰਕ ਦੇਣ ਦਾ ਜਿਹੜਾ ਲਗਾਤਾਰ ਯਤਨ ਕੀਤੇ ਜਾ ਰਹੇ ਸਾਰੇ ਪਾਸੇ ਲਿਸੰਦੀ ਸਾਹਿਬ ਵਿੱਚ ਪੰਜਾਬ ਸਰਕਾਰ ਵੱਲੋਂ ਜਿੱਥੇ ਪੰਜਾਬ ਦੇ ਮੁੱਖ ਮਾਰਗਾਂ ਤੇ ਪਿੰਡੂ ਸੜਕਾਂ ਦਾ ਨਵੀਨੀਕਰਨ ਕਰਵਾਇਆ ਜਾ ਰਿਹਾ ਹੈ ਉੱਥੇ ਪੰਜਾਬ ਦੇ ਸਭ ਤੋਂ ਵੱਡੇ ਸ਼ਹਿਰ ਸਹਿਬਜ਼ਾਦਾ ਅਜੀਤ ਸਿੰਘ ਨਗਰ ਨੀਹ ਸੜਕਾਂ ਦੇ ਨਵੀਕਨ ਦਾ ਕਾਰਜ ਜਿਹੜਾ ਆਰੰਭਿਆ ਜਾ ਰਿਹਾ। ਜਿਸ ਮਾਨ ਸਰਕਾਰ ਵੱਲੋਂ ਐਸਐਸ ਨਗਰ ਮਹਾਲੀ ਨੂੰ ਵਿਸ਼ਵ ਪੱਧਰੀ ਬਣਾਉਣ ਲਈ ਵੱਡੇ ਪੱਧਰ ਤੇ ਵਿਕਾਸ ਕਾਰਜ ਸ਼ੁਰੂ ਕੀਤੇ ਜਾ ਰਹੇ। ਐਸਐਸ ਨਗਰ ਦੇ ਮਾਸਟਰ ਪਲਾਨ ਦੀ ਤਰਜ਼ ਤੇ ਸ਼ਹਿਰ ਦੀ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਲਈ ਨੈਕਸਟ ਜਨਰੇਸ਼ਨ ਪ੍ਰੋਗਰਾਮ ਉਲੀਕਿਆ ਗਿਆ ਹੈ। ਇਸ ਪ੍ਰੋਜੈਕਟ ਤਹਿਤ ਮਹਾਲੀ ਸਹਿਰ ਦੀਆਂ ਗਮਾੜਾ ਅਤੇ ਨਗਰ ਨਿਗਮ ਦੀਆਂ ਪ੍ਰਮੁੱਖ ਸੜਕਾਂ ਅਤੇ ਜੰਕਸ਼ਨਾਂ ਚੌਕਾਂ ਨੂੰ ਸੁਧਾਰ ਲਈ ਕੰਮ ਜੰਗੀ ਪੱਧਰ ਤੇ ਕੀਤੇ ਜਾਣਗੇ ਇਹਨਾਂ ਕੰਮਾਂ ਵਿੱਚ ਇਹ ਸਾਰੇ ਸ਼ਾਮਲ ਹਨ ਸੜਕਾਂ ਦਾ ਨਵੀਨੀਕਰਨ ਇਸ ਪ੍ਰੋਜੈਕਟ ਤਹਿਤ ਸਹਿਰ ਦੀਆਂ ਮੁੱਖ ਸੜਕਾਂ ਦੀ ਅਪਗ੍ਰੇਸ਼ਨ ਅਤੇ ਸਟਰੈਂਥਨਿੰਗ ਕੀਤੀ ਜਾਵੇਗੀ ਤਾਂ ਜੋ ਆਵਾਜਾਈ ਨੂੰ ਸੁਚਾਰੂ ਬਣਾਇਆ ਜਾ ਸਕੇ ਅਤੇ ਟ੍ਰੈਫਿਕ ਦੀ ਸਮੱਸਿਆ ਦਾ ਜਿਹੜਾ ਹੱਲ ਹੋ ਸਕੇਗਾ ਸੋ ਸੜਕਾਂ ਦੇ ਸਰਫੇਸਿੰਗ ਜਿਹੜੇ ਆ ਟੁੱਟੀਆਂ ਸੜਕਾਂ ਦੀ ਮੁਰੰਮਤ ਕਰਕੇ ਉਹਨਾਂ ਦੀ ਸਰਫੇਸਿੰਗ ਕੀਤੀ ਜਾਵੇਗੀ ਇਸ ਨਾਲ ਰਾਹਗੀਰਾਂ ਨੂੰ ਜਿਹੜਾ ਬਿਹਤਰ ਸਫਰ ਦੀ ਸਹੂਲਤ ਮਿਲੇਗੀ ਸੜਕਾਂ ਦਾ ਸੁਨਦਰੀਕਰਨ ਸੜਕਾਂ ਦੇ ਨਾਲ-ਨਾਲ ਜੰਕਸ਼ਨਾਂ ਦਾ ਸੁਨਦਰੀਕਰਨ ਬਿਊਟੀਫਾਈਸੈਂਟਰੀ ਕੀਤਾ ਜਾਵੇਗਾ ਤੇ ਇਸ ਵਿੱਚ ਲੈਂਡਸਕੇਪਿੰਗ ਆਧੁਨਿਕ ਲਾਈਟਾਂ ਤੇ ਹਰਿਆਲੀ ਬਣਾਉਣ ਤੇ ਜ਼ੋਰ ਦਿੱਤਾ ਜਾਵੇਗਾ ਇਹ ਸਾਰੇ ਵਿਕਾਸ ਕਾਰਜ ਐਨਐਚਆਈ ਦੀ ਤਰਫੇ ਐਚ ਐਮ ਪੋਰਟਲ ਰਾਹੀਂ ਕਰਵਾਏ ਜਾਣਗੇ ਐਚ ਐਮ ਹੁਦ ਤੱਕ ਜਿਸ ਠੇਕੇਦਾਰ ਨੂੰ ਕੰਪਨੀ ਅਲਾਟ ਕੀਤਾ ਜਾਵੇਗਾ ਉਸ ਨੂੰ ਅਗਲੇ 10 ਸਾਲਾਂ ਦਾ ਜਿਹੜਾ ਉਸ ਦੀ ਲਈ ਜਿੰਨਾ ਵੀ ਨਵੀਕਨ ਹੋਏਗਾ ਉਹਦੀ ਸਾਬ ਸੰਭਾਲ ਜਿਹੜਾ ਉਹ ਠੇਕੇਦਾਰ 10 ਸਾਲ ਦੀ ਜਿਹੜੀ ਉਹ ਜ਼ਿੰਮੇਵਾਰੀ ਉਹ ਠੇਕੇਦਾਰ ਦੀ ਹੋਵੇਗੀ ਉਹਦੀ ਮੇਨਟੇਨੈਂਸ 1 ਇੰਚ ਵੀ ਜਿਹੜਾ ਇਹ ਸੜਕਾਂ ਦੇ ਉੱਤੇ ਜੇ ਕੋਈ ਪ੍ਰੋਬਲਮ ਆਉਂਦੀ ਹੈ ਤੋ ਨਾਲ ਦੀ ਨਾਲ ਕੁਝ ਘੰਟਿਆਂ ਦੇ ਵਿੱਚ ਉਹਦਾ ਜਿਹੜਾ ਉਹ ਹੱਲ ਕੀਤਾ ਜਾਵੇ ਅਸੀਂ ਭਾਰਤੀ ਰਾਜਮਾਰਗ ਅਥਾਰਟੀ ਜਾਨੀ ਕਿ NHAI ਦਿੱਤੇ ਅਤੇ ਠੇਕੇਦਾਰ ਨੂੰ ادائیگی ਕਰਾਂਗੇ ਤਾਂ ਜੋ ਸੜਕਾਂ ਦੀ ਲੰਬੇ ਸਮੇਂ ਤੱਕ ਸਾਬ ਸੰਭਾਲ ਯਕੀਨੀ ਬਣਾਈ ਜਾ ਸਕੇ ਸੜਕਾਂ ਦੇ ਸਾਰੇ ਕੰਮਾਂ ਲਈ ਠੇਕੇਦਾਰ ਕੰਪਨੀ ਨੂੰ 40 ਤੋਂ ਲੈ ਕੇ 60 ਫਾਰਮੂਲੇ ਤਹਿਤ ادائیگی ਕੀਤੀ ਜਾਵੇਗੀ ਇਸ ਫਾਰਮੂਲੇ ਅਨੁਸਾਰ 40% ਪੈਸਾ ਸਰਕਾਰ ਵੱਲੋਂ ਨਿਰਮਾਣ ਦੇ ਦੌਰਾਨ ਦਿੱਤਾ ਜਾਊਗਾ ਜਿੰਦਾ ਇਹਦਾ ਕੰਮ ਚੱਲਦਾ ਜਾਏਗਾ ਉਹਦੇ ਵਿੱਚ 40% ਜਿਹੜਾ ਉਹ ਉਹਨੂੰ ਪੇਮੈਂਟ ਹੋਵੇਗੀ 60% ਪੈਸਾ ਠੇਕਦਾਰ ਕੰਪਨੀ ਜਿਹੜੀ ਆ ਖੁਦ ਲਗਾਵੇਗੀ ਜੋ ਉਸ ਨੂੰ ਕੰਮ ਪੂਰਾ ਹੋਣ ਤੋਂ ਬਾਅਦ ਇਹ ਨਹੀਂ ਵੀ ਕੰਮ ਸ਼ੁਰੂਆਤ ਹੋ ਗਈ ਪਹਿਲਾਂ ਠੇਕਦਾਰ ਪੈਸੇ ਲੈ ਕੇ ਵਿੱਚ ਕੰਮ ਰੁਕ ਗਿਆ ਇਸ ਤਰ੍ਹਾਂ ਨਹੀਂ ਹੋਏਗਾ 40% ਪੈਸਾ ਉਹਨੂੰ ਕੰਮ ਦੇ ਵਿੱਚ ਮਿਲੇਗਾ ਜਿਹੜਾ 60% ਆ ਪਰਸੈਂਟ ਪੈਸਾ ਉਹ ਕੰਪਨੀ ਜਿਹੜੀ ਖੁਦ ਲਗਾ ਕੇ ਉਹਨੂੰ ਅਸੀਂ ਜਿਹੜੇ ਸਰਕਾਰ ਵੱਲੋਂ 10 ਸਾਲਾਂ ਦੇ ਵਿੱਚ ਉਹ ਪੈਸਾ ਉਹਨੂੰ ਮਿਲੇਗਾ ਉਹ ਵੀ ਉਹਨੂੰ ਕਿਸ਼ਤਾਂ ਰੇ ਮਿਲਦਾ ਜਿੱਤਾ ਜਾਵੇਗਾ ਇਸ ਨਾਲ ਠੇਕੇਦਾਰ ਦੀ ਕੰਪਨੀ ਦੀ ਜ਼ਿੰਮੇਵਾਰੀ ਜਵਾਬਦੇਹ ਜਕੀਨੀ ਬਣਾਏਗੀ ਲੋਕਾਂ ਨੂੰ ਲੰਮੇ ਸਮੇਂ ਤੱਕ ਬਿਹਤਰ ਸੜਕੀਆਂ ਸੜਕੀ ਸਹੂਲਤਾਂ ਜਿਹੜੀਆਂ ਮਿਲਦੀਆਂ ਰਹਿਣਗੀਆਂ 10 ਸਾਲ ਤੱਕ ਦੀ ਕੋਈ ਟੈਨਸ਼ਨ ਨਹੀਂ ਹੋਵੇਗੀ ਕਿ ਸੜਕ ਦੇ ਵਿੱਚ ਕਿਤੇ ਖੱਡਾ ਪੈ ਗਿਆ ਜਾਂ ਕੋਈ ਫੁੱਟਪਾਥ ਤੇ ਜਾਂ ਸਾਈਕਲ ਪਾਸ ਤੇ ਕੋਈ ਵੀ ਪ੍ਰੋਬਲਮ ਆ ਗਈ ਔਰ ਕੁਝ ਘੰਟਿਆਂ ਦੇ ਵਿੱਚ ਉਹ ਜਿਹੜੀ ਹੈ ਠੇਕੇਦਾਰ ਉਹਨੂੰ ਕੰਪਲੀਟ ਕਰੇਗਾ ਵਿਕਾਸ ਕਾਰਜਾਂ ਵਿੱਚ ਉੱਚ ਮਿਆਰੀ ਗੁਣਵੱਤਾ ਜਕੀਨੀ ਬਣਾਈ ਜਾਵੇਗੀ ਇਸ ਸਬੰਧੀ ਉੱਚ ਅਧਿਕਾਰੀ ਨੂੰ ਨਿਰਦੇਸ਼ ਦਿੱਤੇ ਗਏ ਹਨ ਕਿ ਸ਼ਹਿਰ ਦੀਆਂ ਸੜਕਾਂ ਦੇ ਇਹ ਸਾਰੇ ਕੰਮ ਨਿਰਧਾਰਤ ਸਮੇਂ ਦੇ ਅੰਦਰ ਅੰਦਰ ਮੁਕੰਮਲ ਕੀਤੇ ਜਾਣਗੇ ਅਤੇ ਗੁਣਵੱਤਾ ਵਿੱਚ ਕਿਸੇ ਕਿਸਮ ਦੀ ਘਾਟ ਨਾ ਆਵੇ ਇਹ ਜਿਹੜਾ ਤਕਰੀਬਨ ਫਰਵਰੀ ਤੋਂ ਕੰਮ ਜਿਹੜਾ ਸਟਾਰਟ ਹੋ ਜਾਣਾ ਅਕਤੂਬਰ ਮਹੀਨੇ ਤੱਕ ਪੂਰਾ ਤਿਆਰ ਹੋ ਕੇ ਮਹੱਲੀ ਦੀਆਂ ਸੜਕਾਂ ਪੂਰੇ ਦੇਸ਼ ਦੇ ਵਿੱਚ ਇੱਕ ਇਹੋ ਜਿਹੀਆਂ ਸੜਕਾਂ ਬਣ ਜਾ ਰਹੀਆਂ ਜਿਹੜੀਆਂ ਪੂਰੇ ਦੇਸ਼ ਦੇ ਵਿੱਚ ਕਿਤੇ ਵੀ ਨਹੀਂ ਕਹਿ ਸਕਦੇ ਕਿ ਫਲਾਨੇ ਸ਼ਹਿਰ ਦੇ ਵਿੱਚ ਇਹ ਸੜਕਾਂ ਹੈਗੀਆਂ ਸਭ ਤੋਂ ਸੁੰਦਰ ਸਹਿਰ ਜਿਹੜਾ ਮਹੱਲੀ ਦੀਆਂ ਮਹੱਲੀ ਜਾਣਿਆ ਜਾਵੇਗਾ ਸੜਕਾਂ ਦੁਕਾਨ ਸੁਸ ਪੰਜਾਬ ਸਰਵਿਸ ਸਾਲ ਵਾਸੀਆਂ ਨੂੰ ਆਧੁਨਿਕ ਅਤੇ ਸਾਫ਼ ਸੁਥਰਾ ਵਾਤਾਵਰਣ ਮਹਈਆ ਕਰਵੋਣੀ ਵਚਨਬੱਧ ਹੈ ਅਸੀਂ ਇਸ ਨਿਰੰਤਰ ਕੰਮ ਕਰਦੇ ਰਹਾਂਗੇ ਹੁਣ ਮੈਂ ਚਾਹਾਂਗਾ ਕਿ ਥੋੜਾ ਸਕਰੀਨ ਤੇ ਤੁਹਾਨੂੰ ਦਿਖਾ ਦਈਏ ਕਿ ਹੁਣ ਇਸ ਟਾਈਮ ਕੀ ਹੈ ਜਿਲ੍ਹਾ ਤਿਆਰ ਹੋਣ ਤੋਂ ਬਾਅਦ ਕਿਸ ਤਰ੍ਹਾਂ ਹੋ ਜਾਏਗਾ ਦਿਖਾਓ ਬੇਟਾ ਸਕਰੀਨ ਚ ਚਲਾਈ ਆ ਜਿਹੜੀਆਂ ਇਹ ਲਾਈਨ ਹੈ ਇਹਦੇ ਵਿੱਚ ਇੰਨੀਆਂ ਸੜਕਾਂ ਜਿਹੜੀਆਂ ਮਹਾਲੀ ਦੀਆਂ ਇਹ ਸਾਰੀਆਂ ਅਰਮਨ ਰੋਡ ਜਿਹੜੀਆਂ ਆਪਣੀਆਂ ਮਹਾਲੀ ਸ਼ਹਿਰ ਦੀਆਂ ਇਹ ਇਹ ਬਣ ਜਾ ਰਹੀਆਂ ਇਹ ਤਕਰੀਬਨ 80 ਕਿਲੋਮੀਟਰ ਤੇ ਤਕਰੀਬਨ 80 ਕਿਲੋਮੀਟਰ ਦੇ ਸੜਕਾਂ ਬਣਨੀਆਂ ਖਾਲੀ ਮਹਾਲੀ ਸ਼ਹਿਰ ਦੀਆਂ ਬੇਟਾ ਨੈਕਸਟ ਬਜਟ ਦਾ तकरीबन 6.5700 ਕਰੋੜ ਫਾਈਵਲ ਦੇ ਵਿੱਚ ਹੈਗਾ ਜਾਂ ਨੌਜ ਦਾ ਟੋਟਲ ਟੋਟਲ ਜਿਹੜੀਆਂ ਹਾਂਜੀ ਸਾਰੇ ਸਾਡੇ ਪੱਤਰਕਾਰ ਵੀਰਾਂ ਨੂੰ ਪੈਣਾ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੇਰੇ ਨਾਲ ਪ੍ਰਿੰਸੀਪਲ ਸੈਕਟਰੀ ਵਿਕਾਸ ਕਰਗੀ ਦੀ ਸੋ ਅੱਜ ਇੱਕ ਬਹੁਤ ਵੱਡੀ ਖੁਸ਼ਖਬਰੀ ਜੋ ਮਹਾਲੀ ਵਾਸੀਆਂ ਦੇ ਲਈ ਉਦੇ ਲਈ ਜੇਪੀਸੀ ਰੱਖੀ ਗਈ ਹੈ ਤਾਂ ਜੋ ਮਹਾਲੀ ਵਾਸੀ ਪੂਰਾ ਪੰਜਾਬ ਜਿਹੜੀ ਹੈ